ਮਰਡਰ ਕੇਸ ਹੈਗਾ ਜੀ ਮੰਡੀ ਗੁਬਿੰਦਗੜ ਦੇ ਵਿੱਚ ਜਿਹਦੇ ਵਿੱਚ ਇੱਕ ਬੰਦੇ ਨੇ ਆਪਣੇ ਸਕੇ ਭਰਾ ਨੂੰ ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ ਇਹਦੇ ਵਿੱਚ 162 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਇਹ 25 ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਪਰਚਾ ਦਰਜ ਹੋਇਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ ਮੰਡੀ ਗੁਬਿੰਦਗੜ ਪੁਲਿਸ ਡੀ ਐਸ ਪੀ ਮੰਡੀ ਗੁਬਿੰਦਗੜ ਅਤੇ ਐਸ ਐਚ ਓ ਮੰਡੀ ਗੁਬਿੰਦਗੜ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜਾ ਅਕਿਊਜ਼ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਹੈ ਤੇ ਉਸ ਦੇ ਨਾਲ ਹੀ ਇਸ ਕੇਸ ਨੂੰ ਟ੍ਰੇਸ ਕੀਤਾ ਜੋ ਦੋਨੋਂ ਭਰਾ ਸੀਗੇ ਇੱਥੇ ਦੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਲਲਨ RAM ਉਹ ਉਮਰ ਦੇ ਵਿੱਚ ਵੱਡੇ ਸੀ ਅਤੇ ਉਹ ਤਕਰੀਬਨ 12 ਸਾਲ ਤੋਂ ਇੱਥੇ ਰਹੇ ਸੀਗੇ ਜਿਹੜੇ ਇਹਦੇ ਵਿੱਚ ਇਸ ਕੇਸ ਤੇ ਦੋਸ਼ੀ ਨੇ ਗੌਰਵ ਕੁਮਾਰ ਉਹ ਛੋਟੀ ਛੋਟੇ ਉਮਰ ਦੇ ਸੀਗੇ ਨਾ ਤੇ ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ ਇਸ ਛੋਕੜੇ ਨੇ ਦੂਹਾ ਭਰਾਵਾ ਦਾ ਪੂਰਨੀਆਂ ਬਿਹਾਰ ਦਾ ਤੇ ਇਸ ਦੇ ਨਾਲ ਹੀ ਇਹ ਜਿਹੜਾ ਕੇਸ ਹੈਗਾ ਇਹ ਟ੍ਰੇਸ ਕਰਕੇ ਜਿਹੜਾ ਵੈਪਨ ਆਫ ਅਸਾਲਟ ਹੈ ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ ਕਿਸ ਦਾ ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ ਕੇਸ ਦਾ ਚਲਾ ਦਿੱਤਾ ਜਾਏ ਮਾਰੇ ਕਿੰਨਾ ਪਤਾ ਲੱਗੇ ਕਿਸ ਕਿਹਨੂੰ ਜਿਸ ਜੋ ਸ਼ਾਮ ਦੀ ਇਹ ਵਾਰਦਾਤ ਹੈ ਜੀ ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਤੇਜ਼ ਦਾ ਹਿੱਸਾ ਹੁੰਦਾ ਉਹ ਉਸ ਦੇ ਨਾਲ ਵਾਰ ਕੀਤਾ ਗਿਆ ਸੀਗਾ ਟੀ ਸਿਰ ਤੇ ਵਾਰ ਕੀਤਾ ਗਿਆ ਸੀਗਾ ਜੋ ਕਿ ਘਰ ਤੱਕ ਸਾਬਤ ਹੋਇਆ ਜਿਸ ਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਕੀ ਕਾਰਨ ਜਿਹਨਾਂ ਲੜਾਈ ਦੀ ਇਹਨਾਂ ਦਾ ਪ੍ਰਾਪਰਟੀ ਦਾ ਵਿਵਾਦ ਸੀਗਾ ਜੀ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਤੇ ਉਦੋਂ ਜਿਹੜਾ ਜਿਹੜਾ ਛੋਟਾ ਭਰਾ ਸੀ ਉਹਨੇ ਇਸ ਮਰਡਰ ਨੂੰ ਇਖਤਿਆਰ ਦਿੱਤਾ ਇਸ ਤਰ੍ਹਾਂ ਸਿਗਾ ਜੀ ਮਾੜਾ ਮੰਡੀ ਗੁਂਦਗੜ ਦੇ ਵਿੱਚ ਜਿਹਦੇ ਵਿੱਚ ਇੱਕ ਬੰਦੇ ਨੇ ਆਪਣੇ ਸਕੇ ਭਰਾ ਨੂੰ ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ ਇਹਦੇ ਵਿੱਚ 162 ਨੰਬਰ ਐਫ ਆਰ ਦਰਜ ਹੋਈ ਸੀਗੀ ਇਹ 25 ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਪਰਚਾ ਦਰਜ ਹੋਇਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ ਮੰਡੀ ਗੁਂਦਗੜ ਪੁਲਿਸ ਡੀਐਸਪੀ ਮੰਡੀ ਗੁਂਦਗੜ ਅਤੇ ਐਸਐਚਓ ਮੰਡੀ ਗੁਂਦਗੜ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜਾ ਕੁਸ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਉਹ ਉਸ ਦੇ ਨਾਲ ਹੀ ਇਸ ਕੇਸ ਨੂੰ ਟ੍ਰੇਸ ਕੀਤਾ ਜੋ ਦੋਨੋਂ ਭਰਾ ਸੀਗੇ ਇੱਥੇ ਦੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਲਲਨ RAM ਉਹ ਉਮਰ ਦੇ ਵਿੱਚ ਵੱਡੇ ਸੀ ਅਤੇ ਉਹ ਤਕਰੀਬਨ 12 ਸਾਲ ਤੋਂ ਇੱਥੇ ਰਹਿ ਰਹੇ ਸੀਗੇ ਜਿਹੜੇ ਇਹਦੇ ਵਿੱਚ ਇਸ ਕੇਸ ਤੇ ਦੋਸ਼ੀ ਨੇ ਗੌਰਵ ਕੁਮਾਰ ਉਹ ਛੋਟੀ ਛੋਟੇ ਉਮਰ ਦੇ ਸੀਗੇ ਨਾ ਤੇ ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ ਛੋਕੜੇਨਾਂ ਦੂਮਾ ਭਰਾਵਾ ਦਾ ਪੂਰਨੀਆਂ ਬਿਹਾਰ ਦਾ ਤੇ ਇਸ ਦੇ ਨਾਲ ਹੀ ਇਹ ਜਿਹੜਾ ਕੇਸ ਹੈਗਾ ਇਹ ਟ੍ਰੇਸ ਕਰਕੇ ਜਿਹੜਾ ਵੈਪਨ ਆਫ ਅਸਾਲਟ ਹੈ ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ ਕੇਸ ਦਾ ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ ਕੇਸ ਦਾ ਚਲਾਨ ਦਿੱਤਾ ਜਾਏ ਮਾਰੇ ਕਿੰਨਾ ਪਤਾ ਲੱਗੇ ਕਿਸ ਨੂੰ ਜਿਸ ਜੋ ਸ਼ਾਮ ਦੀ ਵਾਰਦਾਤ ਹੈ ਜੀ ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਤੇਜ਼ ਦਾ ਹਿੱਸਾ ਹੁੰਦਾ ਉਹ ਉਸ ਦੇ ਨਾਲ ਵਾਰ ਕੀਤਾ ਗਿਆ ਸੀਗਾ ਟੀਸਿਰ ਤੇ ਵਾਰ ਕੀਤਾ ਗਿਆ ਸੀਗਾ ਜੋ ਕਿ ਘਾਤਕ ਸਾਬਤ ਹੋਇਆ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਕੀ ਕਾਰਨ ਜਿਹਨਾਂ ਲੜਾਈ ਦੀ ਇਹਨਾਂ ਦਾ ਪ੍ਰਾਪਰਟੀ ਦਾ ਵਿਵਾਦ ਸੀਗਾ ਜੀ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਤੇ ਉਦੋਂ ਜਿਹੜਾ ਜਿਹੜਾ ਛੋਟਾ ਭਰਾ ਸੀ ਉਹਨੇ ਇਸ ਮਰਡਰ ਨੂੰ ਇਜ਼ਾਮ ਦਿੱਤਾ ਇਸ ਚੀਜ਼ ਕਰਕੇ ਸੈਂਸੇਸ਼ਨਲ ਮਰਡਰ ਕੇਸ ਹੈਗਾ ਜੀ ਮੰਡੀ ਗਵਿੰਦਰਗੜ੍ਹ ਦੇ ਵਿੱਚ ਜਿਹਦੇ ਵਿੱਚ ਇੱਕ ਬੰਦੇ ਨੇ ਆਪਣੇ ਸਕੇ ਭਰਾ ਨੂੰ ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ ਇਹਦੇ ਚ 162 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਇਹ 25 ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਪਰਚਾ ਦਰਜ ਹੋਇਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ ਮੰਡੀ ਗੁਬਿੰਦਗੜ ਪੁਲਿਸ ਡੀ ਐਸ ਪੀ ਮੰਡੀ ਗੁਬਿੰਦਗੜ ਅਤੇ ਐਸ ਐਚ ਓ ਮੰਡੀ ਗੁਬਿੰਦਗੜ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜਾ ਅਕਿਊਜ਼ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਹੈ ਤੇ ਉਸ ਦੇ ਨਾਲ ਹੀ ਇਸ ਕੇਸ ਨੂੰ ਟ੍ਰੇਸ ਕੀਤਾ ਜੋ ਦੋਨੋਂ ਭਰਾ ਸੀਗੇ ਇੱਥੇ ਦੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਲਲਨ RAM ਉਹ ਉਮਰ ਦੇ ਵਿੱਚ ਵੱਡੇ ਸੀ ਅਤੇ ਉਹ ਤਕਰੀਬਨ 12 ਸਾਲ ਤੋਂ ਇੱਥੇ ਰਹੇ ਸੀਗੇ ਜਿਹੜੇ ਇਹਦੇ ਵਿੱਚ ਇਸ ਕੇਸ ਤੇ ਦੋਸ਼ੀ ਨੇ ਗੌਰਵ ਕੁਮਾਰ ਉਹ ਛੋਟੀ ਛੋਟੇ ਉਮਰ ਦੇ ਸੀਗੇ ਨਾ ਤੂੰ ਤੇ ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ ਛੋਕੜੇੰਨਾਂ ਦੂਮਾ ਪ੍ਰਾਮਾ ਦਾ ਪੂਰਨੀਆਂ ਬਿਹਾਰ ਦਾ ਤੇ ਇਸ ਦੇ ਨਾਲ ਹੀ ਇਹ ਜਿਹੜਾ ਕੇਸ ਹੈਗਾ ਇਹ ਟ੍ਰੇਸ ਕਰਕੇ ਜਿਹੜਾ ਵੈਪਨ ਆਫ ਸਾਲਡ ਹੈ ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ ਕਿਸ ਦਾ ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ ਕੇਸ ਦਾ ਚਲਾ ਦਿੱਤਾ ਜਾਏ ਮਾਰੇ ਕਿੰਨਾ ਪਤਾ ਲੱਗੇ ਕਿਸ ਕਿਨ ਆ ਜਿਸ ਜੋ ਸ਼ਾਮ ਦੀ ਵਾਰਦਾਤ ਹੈ ਜੀ ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਤੇਜ਼ ਦਾ ਹਿੱਸਾ ਹੁੰਦਾ ਉਹ ਉਸ ਦੇ ਨਾਲ ਵਾਰ ਕੀਤਾ ਗਿਆ ਸੀਗਾ ਟੀਸਿਰ ਤੇ ਵਾਰ ਕੀਤਾ ਗਿਆ ਸੀਗਾ ਜੋ ਕਿ ਘਾਤਕ ਸਾਬਤ ਹੋਇਆ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਕੀ ਕਾਰਨ ਜਿਹਨਾਂ ਲੜਾਈ ਦੀ ਇਹਨਾਂ ਦਾ ਪ੍ਰਾਪਰਟੀ ਦਾ ਵਿਵਾਦ ਸੀਗਾ ਦੀ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਤੇ ਉਦੋਂ ਜਿਹੜਾ ਇਹਦਾ ਛੋਟਾ ਭਰਾ ਸੀ ਉਹਨੇ ਇਸ ਮਰਡਰ ਨੂੰ ਇਨਜਾਮ ਦਿੱਤਾ ਇਸ ਤਰੀਕੇ ਨਾਲ